ਖੁਸ਼ ਕੱਪੜੇ ਤੇ ਮੈਂ ਤੇਰੇ ਵਿੱਚ ਪਾਤੇ ਆ ਤੇ ਥੋੜੀਆਂ ਜਿਹੀਆਂ ਕਿਤਾਬਾਂ ਲੈ ਆ ਉੱਥੇ ਸਕੂ- ਨਾਨਕੇ ਵੀ ਹੋਮਵਰਕ ਕਰ ਲਈ।
ਉੱਥੇ ਮੈਂ ਖੇਡਣ ਜਾਣਾ ਕਿ ਕੰਮ ਕਰਨ ਜਾਣਾ?
ਤੇ ਪਹਿਲਾਂ ਵੀ ਨੀ ਤੂੰ ਹੋਮਵਰਕ ਕੀਤਾ ਤੇ ਹੁਣ ਨਾਨਕੇ ਵੀਹ ਦਿਨ ਲਾਇਆ ਤੇ ਛੁੱਟੀਆਂ ਆਉਂਦਿਆਂ ਨੂੰ ਮੁੱਕ ਜਾਣੀਆਂ।
ਕੋਈ ਨਹੀਂ, ਮੈਂ ਉੱਥੇ ਆ ਕੇ ਆਪੇ ਕਰ ਲੂੰਗਾ। ਚਲੋ ਫਿਰ ਚਲੀਏ ਨਾਨਕੇ।
ਚੱਲ ਮੈਨੂੰ ਕੀ ਬਾਅਦ ਚ ਤੈਨੂੰ ਟੀਚਰਾਂ ਤੋਂ ਗੁੱਸੇ, ਟੀਚਰਾਂ ਤੋਂ ਗੁੱਸੇ।
ਇੰਨੀ ਕੁ ਕਲਿੱਪ ਦੁਬਾਰਾ ਬਣਾ ਲੈ।
ਦੁਬਾਰਾ ਬਣਾ ਲੈਣਾ
ਚਲੋ,
ਕੀ ਮੁੜ ਕੇ ਮੈਨੂੰ ਟੀਚਰ ਤੁਹਾਡੇ ਕਹਿਣ।
ਉਹ ਦੋ ਦਿਨ ਦੋ ਦਿਨ ਪਹਿਲਾਂ ਆ ਜਾਂਗੇ।
ਮੈਨੂੰ ਕੋਈ ਲਾਮਾ ਨਹੀਂ ਚਾਹੀਦਾ ਬਸ।
ਇਹ ਯਾਰ ਕਲਿੱਪ ਚ ਨਹੀਂ ਹੈਗਾ, ਇਹਦੇ ਸਕ੍ਰਿਪਟ ਤੋਂ ਬਾਹਰ ਜਾਣਾ।
ਕਿ ਬੈੱਡ ਤੇ ਡਿੱਗੀ ਸਗੋਂ ਨਾਲੇ।
ਨਾ ਨਾ, ਹੁਣ ਵਾਪਸ ਨਹੀਂ।
ਪਰ ਨਾ ਹੁਣ ਤਾਂ ਸਿੱਧੀ ਕਿੱਟ ਹੀ ਲੈ ਕੇ ਆਉਣੀ ਨਾ।
ਨਾ ਨਾ, ਕੁਛ ਨਹੀਂ, ਤੁਸੀਂ ਬਸ ਮੈਨੂੰ ਕਹਿਣਾ ਕੁਝ ਕੰਮ ਕਰ ਲੈ ਸਕੂਲ ਦਾ, ਤੇ ਮੈਂ ਕਹਿ ਦੂੰ ਮੈਂ ਆਪੇ ਕਰ ਲੂੰ, ਛੁੱਟੀਆਂ ਵਾਧੂ ਪਈਆਂ।
ਹਾਂ,
ਤੁਸੀਂ ਠਾਜ ਪੇੜ ਤੇ ਕਹਿਣਾ ਜੇ ਛੁੱਟੀਆਂ, ਕੱਲ ਤੇਰਾ ਸਕੂਲ ਲੱਗਣਾ। ਚਲੋ ਬੈਗ ਤੇ ਰੱਖ ਦੋ ਸਾਈਡ ਤੇ,
ਬੈਗ ਪੈਕ ਕਰ ਲਾ ਹੁਣ ਸਕੂਲ ਦਾ।
ਸਕ੍ਰਿਪਟ ਤੋਂ ਬਾਹਰ ਨਹੀਂ ਜਾਣਾ।
ਬੈਗ ਪੈਕ ਹੀ ਸਹੀ ਰਹੂਗਾ ਹਨਾ। ਹੁਣ ਇੱਕ ਦਿਨ
ਹੂੰ।
ਨਾ ਬੈਗ ਪੈਕ ਕਿੱਦਾਂ?
ਪਹਿਲਾਂ
ਸਕੂਲ ਦਾ ਕੰਮ ਤਾਂ ਕੀਤਾ ਨਹੀਂ, ਬੈਗ ਪੈਕ ਕਿੱਦਾਂ? ਤੂੰ ਕਹਿਣਾ ਸਕੂਲ ਦਾ ਕੰਮ ਕਰ, ਮੈਂ ਕਹਿਣਾ ਮੈਂ ਵਾਧੂ ਦਿਨ ਪਏ ਆ, ਤੇ ਤੂੰ ਤੂੰ ਕਹਿੰਦੀ ਕੱਲ ਸਕੂਲ ਜਾਣਾ ਏਦਾਂ।
ਹਾਂ,
ਨਾਲੇ ਇੱਕ ਲੱਥਾ ਵੀ ਛੱਡ।
ਉਹ ਐਂ ਕਰ ਲੈ, ਮੈਂ ਆਪੇ ਬਾਈ ਲਾ ਦੂੰਗਾ ਠਾਸ਼।
ਉੱਠ ਕੇ ਹੁਣ ਤਾਂ ਸਕੂਲ ਦਾ ਕੰਮ ਕਰ ਲਾ।
ਓਏ ਯਾਰ, ਅਜੇ ਵਾਧੂ ਦਿਨ ਪਏ, ਮੈਂ ਆਪੇ ਕਰ ਲੂੰ।
ਵਾਧੂ ਦਿਨ ਪਏ ਆ।
ਜਾਰੀ ਮਾਰਦੀ, ਸੱਚੀ ਵੱਜ ਗਈ ਯਾਰ।
ਹੁਣ ਮੈਂ ਕੀ ਕਹਿਣਾ?
ਕੰਜਰਾ, ਕੱਲ ਨੂੰ ਸਕੂਲ ਲੱਗਣਾ।
ਹਾਂ,
ਹਾਂ
One two three step.
ਕੰਜਰਾ ਕੱਲ ਨੂੰ ਤੇਰਾ ਸਕੂਲ ਲੱਗਣਾ ਏ।
ਹੈਂ ਬੰਦ।
ਕੱਲ ਨੂੰ ਸੱਚੀ ਲੱਗਣਾ।
ਵਲੌਗ ਸਾਡੀ ਮਿਨੀ ਫਿਲਮ ਬਣਦੀਆਂ ਹੋ ਰਹੀਆਂ ਨੇ ਤਿਆਰੀਆਂ, ਜਾ ਕੇ ਲੈ ਆਓ। Very good.
ਇਹਨਾਂ ਨੂੰ ਖਾ ਲੈਣਾ ਸੀ ਦੋਵੇਂ।
ਤੁਹਾਡੀ ਮੈਚਿੰਗ ਹੋਈ ਪਈ ਅੱਜ।
ਮੇਰੇ ਚਿੱਟਾ ਹੋਣਾ ਐ ਮੈਂ ਵੀ
ਨਹੀਂ, ਉਹ ਇਹ ਇਹ ਸਕਾਈ ਬਲੂ ਆਏ ਬਲੂ,
ਹਾਂ, ਉਹ ਹੋਰ ਬਲੂ, ਇਹ ਹੋਰ।
ਉਹ ਮੈਜੈਂਟਾ ਬਲੂ ਆ।
ਮਜੰਟਾ, ਮਜੰਟਾ ਪਤਾ ਕਿਹੜਾ ਹੁੰਦਾ ਹੈ?
ਹਾਂ
ਉਹ ਜਿਹੜਾ ਰੰਗ।
ਆਹ ਰੰਗ ਹੁੰਦਾ ਮੰਨਣ ਦਾ।
ਹਾਂ,
ਐਵੇਂ ਆਦੀਆਂ ਵੀਡੀਓ।
ਤੈਨੂੰ ਕਲਰ ਨੇਮ ਨਹੀਂ ਆਉਂਦੇ ਇਹਦੇ, ਹਨਾ?
ਉਹ ਕਾਲ
ਇਹਨੂੰ ਨਹੀਂ ਆਉਂਦੇ।
ਉਹ ਬੁੜੀਆਂ ਦੇ ਰੰਗ, ਬੰਦੇ ਦਾ ਸਾਰੀ ਉਮਰ ਨਹੀਂ ਪਤਾ ਲੱਗ ਸਕਦਾ ਕਿਹੜਾ ਕਿਹੜਾ।
ਪਹਿਲੀ ਵਾਰ
ਛਿੱਤਰ ਮਾਰ ਮਾਰ ਕੇ ਕਲਰ ਨੇਮ ਯਾਦ ਕਰਾਉਂਦੀ ਰਹੀ ਤੈਨੂੰ।
ਬੇਬੀ ਪਿੰਕ, ਫਲਾਣਾ ਪਿੰਕ, ਆ ਪਿੰਕ, ਯੋ ਪਿੰਕ, ਵੀਡੀਓ ਨਹੀਂ ਵੇਖੀ?
ਸਾਨੂੰ ਨਾ ਨਹੀਂ, ਸਾਨੂੰ ਨਾ ਬਲੈਕ ਬਲੂ, ਉਹ ਬਸ ਸੱਤ ਰੰਗ ਹੀ ਪਤਾ, ਸੱਤ ਰੰਗ ਨਹੀਂ ਲੱਭਣੇ। ਉਹ
ਦੋ ਰੰਗ।
ਉਹ ਜਿਹੜੇ ਹੁੰਦੇ ਸੀ ਉਹਦੇ ਰੇਨਬੋ ਚ, ਖੱਟਾ, ਪੀਲਾ, ਸੰਤਰੀ, ਨੀਲਾ, ਕਾਲਾ ਵੀ।
ਕੀ?
ਐ ਬੰਦ ਕਰ ਦੋਗੇ?
ਕਾਲਾ, ਪੀਲਾ, ਨੀਲਾ, ਬਲੂ, ਵਾਈਟ।
ਐ ਤੇਰੇ ਵੇਲੋ ਗਾਇਸ, ਇਹੋ ਜਿਹੇ ਮਾਪੇ ਲੱਭਣਗੇ? ਵੇਲੋ ਬਦਾਮ ਖਾਣ ਤੋਂ ਰੋਕਦੇ।
ਪਰ ਇਹਦੇ ਵਿੱਚ ਓਵਰ ਐਕਟਿੰਗ ਨਹੀਂ ਕਰਨੀ, ਜਿਵੇਂ ਤੁਸੀਂ ਉਹਦੇ ਹੀ ਕਰਦੇ ਸ਼ਾਰਟ 'ਚ।
ਹਾਂ,
ਇਹ ਨਾਰਮਲ।
ਇਹਦਾ ਉਹ ਆ ਕੋਕਿਲਾ ਭਾਬੀ ਯੂ ਯੂ ਯੂ
ਇਹਦੇ ਚ ਐ ਨਾ, ਐ ਮੈਂ ਬੈਠੀ ਜਿਵੇਂ ਇਹਦੇ ਚ, ਇਹਦੇ ਤੇ ਵੀ ਕੈਮਰਾ ਹੋਣਾ ਚਾਹੀਦਾ ਤੇ ਮੈਂ ਐ ਬੈਠੀ ਆ, ਉਹ ਵੀ ਕੈਮਰਾ ਹੋਣਾ ਚਾਹੀਦਾ ਨਾ।
ਜੈਸ।
ਦੋ ਕੈਮਰੇ ਚਾਹੀਦੇ ਆ।
ਮੇਰੀ ਨਹੀਂ ਕਲਿੱਪ ਨਾ ਸਹੀ ਆਉਣੀ ਮੈਂ।
ਲੈ ਪੁੱਤ, ਬਦਾਮ ਖਾਓ ਬਦਾਮ। ਲੈ ਪੁੱਤ, ਤੂੰ ਵੀ ਖਾ।
ਮੰਮੀ, ਮੈਨੂੰ ਹੋਰ ਦੇ।
ਹੋਰ ਵਾਧੂ ਪੁੱਤ, ਜਿੰਨੇ ਮਰਜ਼ੀ, ਇਹ ਤਾਂ ਖਾ। ਖਾਓ ਖਾਓ ਮੇਰੇ ਪੁੱਤ, ਛੇਤੀ ਛੇਤੀ ਜਵਾਨ ਹੋਣਗੇ ਮੇਰੇ ਪੁੱਤ, ਪੜ੍ਹ ਪੜ੍ਹ ਕੇ ਅਫਸਰ ਬਣਨਾ ਚੰਗਾ।
ਠੀਕ ਏ।
ਲੈ ਪੁੱਤ, ਬਦਾਮ ਖਾਓ। ਲੈ ਪੁੱਤ, ਤੂੰ ਵੀ ਖਾ। ਮੇਰੇ ਪੁੱਤ ਬਦਾਮ ਖਾ ਖਾ ਕੇ ਵੱਡੇ ਹੋ ਜਾਣਗੇ ਛੇਤੀ ਛੇਤੀ।
ਮੈਨੂੰ ਹੋਰ ਦੇ।
ਇਹਨਾਂ ਦੇ।
ਮੰਮੀ ਆ ਮਾਰਦਾ ਈ ਮੈਨੂੰ, ਐਨੀ ਮੈਂ ਚੂਟੀ ਭਰ ਦੇਣੀ ਆ।
ਟਿਕਦੀ ਨਹੀਂ
ਵਾਹ, ਮੈਂ ਕਰੂੜ ਭਰ ਦੇਣਾ ਹੀ, ਪਾਸੇ ਹੋ ਜਾ।
ਚਲੋ ਚਲੋ, ਕਿਹੜਾ ਡਾਇਲੋਗ ਹੁਣ?
ਇਹਦਾ ਚੱਪਲ ਡਾਂਸ ਕਰਾਉਣਾ ਮੈਂ।
ਹੁਣ ਇਹਨੂੰ ਕਮਲੇ ਦਾ ਹੀ ਰੋਲ ਦੇ ਦਈਏ ਫਿਰ।
ਹੋਰ ਹੈਗੀ ਕਮਲਾ ਵੇ।
ਮੈਂ ਕਹੂੰ ਚੱਲ ਕਮਲਾ ਯਾਰ।
ਤਰਾ ਜਾ ਕੇ।
ਲੈ ਪੁੱਤ, ਬਦਾਮ ਖਾ। ਲੈ ਪੁੱਤ, ਤੂੰ ਵੀ ਖਾ।
ਹੂੰ।
ਮੈਂ ਮੈਨੂੰ ਹੋਰ ਦੇ, ਹੋਰ ਦੇ, ਹੋਰ ਦੇ।
ਮੇਰੇ ਪੁੱਤ ਦੇਤੀ, ਪਹਿਲਾਂ ਉਹ ਤਾਂ ਖਾ ਲਾ। ਓਏ ਹੋਏ ਰੱਬਾ।
ਇਹ ਕੁੜੀ ਆ ਕਮਲੇ ਨੂੰ ਕਿੰਨਾ।
ਤੇ ਇੱਥੇ ਸ਼ਾਮ ਦੀਆਂ ਤਿਆਰੀਆਂ ਹੋ ਗਈਆਂ। ਇੱਥੇ ਛੋਲੇ ਉਬਲਵੇਂ ਧਰੇ ਆ, ਇੱਥੇ ਛੋਲਿਆਂ ਦਾ ਤੜਕਾ ਤੇ ਇੱਥੇ ਮੈਂ ਚੌਲ ਉਬਾਲਣੇ। ਸਾਰੇ ਕਹਿੰਦੇ ਚੌਲ ਬਣਨੇ ਚਾਹੀਦੇ ਛੋਲਿਆਂ ਨਾਲ। ਗਰਮੀਆਂ 'ਚ ਕੜੀ ਹੋਵੇ ਚੌਲ, ਦਾਲ ਹੋਵੇ ਚੌਲ, ਛੋਲਿਆਂ ਦੀ ਸਬਜ਼ੀ ਹੋਵੇ ਚੌਲ, ਚੌਲ ਚੌਲ ਤਾਂ ਸਾਡੇ ਚੱਲਦੇ ਹੀ। ਜਿੰਨੇ ਅਸੀਂ ਚੌਲ ਖਾਂਦੇ, ਮੈਨੂੰ ਲੱਗਦਾ ਉਨੇ ਹੋਰ ਨਹੀਂ ਕੋਈ ਖਾਂਦਾ ਹੋਣਾ ਚੌਲ। ਕੋਮਲ ਚੌਲ ਧੋਂਦੀ ਪਈ ਆ ਤੇ ਮੈਂ ਤੜਕਾ ਲਾਉਣੀ ਪਈ ਆ। ਬਸ ਅਸੀਂ ਦਵਾ ਦਵ ਨਿਕਲ ਜਾਣਾ ਰਸੋਈ ਚੋਂ। ਰਸੋਈ 'ਚ ਖੜਨਾ ਬਹੁਤ ਔਖਾ ਹੋਇਆ ਪਿਆ ਬਈ।
ਲੱਤਾਂ ਵੀ ਪੁਰਾਣੀਆਂ ਤੇ ਸਾਡੀਆਂ।
Good morning YouTube family. ਤੇ ਇੱਥੇ ਸਵੇਰ ਦਾ ਕੰਮ ਚੱਲ ਰਿਹਾ ਏ, ਬੱਚਿਆਂ ਨੇ ਜਾਣਾ ਸਕੂਲ। ਇੱਥੇ ਮੈਂ ਆਟਾ ਲਾਤਾ ਏ, ਉਧਰ ਚਾਹ ਵੀ ਬਣ ਗਈ ਹੈ, ਇੱਧਰ ਚਾਹ ਬਣੀ ਹੋਈ ਹੈ ਤੇ ਮੈਂ ਕੱਪ 'ਚ ਪਾ ਵੀ ਲਈ ਆ, ਤੇ ਇੱਧਰ ਸਬਜ਼ੀ ਬਣੀ ਹੋਈ ਹੈ। ਤੇ ਆਟਾ ਦੇਖੀਏ ਪਾਣੀ ਦੀ ਲੋੜ ਹੈ ਕਿ ਨਹੀਂ। ਨਹੀਂ, ਸਾਰੀ ਜਾਣਾ ਹੈ। ਖੁਸ਼ ਰੈਡੀ ਹੋ ਰਿਹਾ ਹੈ ਸਕੂਲ ਲਈ ਤੇ ਜਗਸੀਰ ਅਜੇ ਲੇਟ ਜਾਊਗਾ। ਬਾਕੀ ਆਪਾਂ ਆਪਦੀ ਤਿਆਰੀ ਕਰਤੀ। ਭਾਂਡੇ ਅੱਜ ਪਹਿਲੇ ਦਿਨ, ਸ਼ੁਕਰ ਆ, ਸ਼ੁਕਰ ਆ।
Hello, mommy. First dad is come.
mom ਓਹ, ਕੱਛਾ ਮੈਨ ਵੀ ਵਿੱਚ ਹੀ ਆ ਗਿਆ।
Oh my God, ਇਹ ਕਿੱਥੇ ਲੈਣ ਰਹਿਣਾ ਨੇ।
ਇਹ ਦੂਜਿਆਂ ਦੀ ਵੀ ਸ਼ਾਨ ਵਧਾ ਦਿੰਦਾ।
ਕੱਛਾਂ ਨੂੰ ਵੀ ਪ੍ਰਾਊਡ ਹੋਣਾ ਚਾਹੀਦਾ।
ਆਫਟਰ ਆਲ ਇੱਧਰ ਪੱਗ ਪੂਣੀ ਹੋ ਰਹੀ ਆ।
ਸਾਢੇ ਪੰਜ ਲੱਗਦੀ ਹੈ।
ਤੇ ਸਵੇਰੇ ਸਵੇਰੇ ਦਾ ਮਾਹੌਲ ਅੱਜ ਪਾਸੇ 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 ਜਨਤਾ ਪਾਰਟੀ।
ਨਿੰਮ।
ਐਸ ਕਮਰੇ 'ਚ ਵੇਖੋ, ਕਿੱਟਾਂ ਤੇ ਕੰਬਲ ਹਜੇ ਖਿਲਾਰੇ ਪਏ ਨੇ ਤੇ ਇੱਧਰ ਸਰਦਾਰ ਸਾਹਿਬ ਚਾਹ।
ਸਫਾਈ ਤੁਸੀਂ ਆਪੇ ਕਰ ਲਓ, ਮੈਂ ਚੱਲਿਆ ਸਕੂਲ।
ਅੱਗੇ ਤਾਂ ਖੁਸ਼ ਰੋਜ਼ ਕਰਦਾ YouTube family, ਤਾਂ ਕਰਕੇ ਕਹਿੰਦਾ ਵੀ ਆਪੇ ਕਰ ਲਿਓ। ਤੇ ਇੱਧਰ ਵੇਖੋ ਮੌਸਮ, ਆਪਾਂ ਤਾਂ ਇੱਥੇ ਬਹਿ ਕੇ ਬਾਲਕਨੀ ਦੇ ਵਿੱਚ ਤੇ ਚਾਹ ਦਾ ਆਨੰਦ ਲੈਂਦੇ ਆ ਤੇ ਉਸ ਤੋਂ ਬਾਅਦ ਬਣਾਵਾਂਗੇ ਪਰੌਂਠੇ ਬੱਚਿਆਂ ਦੇ। ਤੁਸੀਂ ਵੀ ਲਓ Anand.
What a ਮੌਸਮ।
Yes.
See my shoes today.
ਹਮ
ਹਾਂ
ਅੱਜ ਪੁਲਸੀਆਂ ਵਾਲੀ ਸ਼ੂਜ਼ ਪਾਏ ਹੋਏ, ਪੁਲਸੀਆਂ ਵਾਲੇ।
ਹਾਂ ਕਿਉਂ ਮੈਸੇਜ ਪਾਇਆ ਏ, ਕੁੜੀਆਂ ਦਾ ਪਤਾ ਕੋਈ ਨਹੀਂਗਾ।
ਕੀ ਕਿਤਨਾ ਸੋਹਣਾ ਮੌਸਮ। ਖੁਸ਼, ਤੇਰੇ ਲਈ ਜੂਸ ਲਿਆਂਦਾ
ਕਿਸਕਾ?
ਮੈਂਗੋ
ਇਹਦੀ ਬੋਤਲ ਲਿਆ ਦੇ। ਹਲਦੀ।
ਹੈਲਦੀ ਜੂਸ। ਇਹ ਕੀ ਹੈ ਭਲਾ?
ਹਲਦੀ ਆ, ਵੇਸਣ ਹੋਣਾ।
ਵੇਸਣ ਪਿਆਉਣਾ ਤੈਨੂੰ?
ਟੇਸਟ ਤਾਂ ਆਉਂਦਾ ਹੀ ਆਉਂਦਾ ਪਿਆ।
ਹਮ ਹਲਦੀ ਪਾਈ ਹੈ ਲੱਸੀ ਚ।
ਗੰਦ।
ਪੀਲਾ ਪੀਲਾ ਪੀਲਾ। ਓਕੇ, ਫਿਰ ਆਪਾਂ ਚੱਲੇ ਉੱਪਰ। ਬਾਏ ਬਾਏ। ਖੁਸ਼ੀ ਚੱਲੇ ਅੱਜ ਪਹਿਲੇ ਦਿਨ ਸਕੂਲ ਛੁੱਟੀਆਂ ਤੋਂ ਬਾਅਦ। ਬੈਸਟ ਆਫ ਲੱਕ ਫॉर ਛਿੱਤਰ ਪਰੇਡ। YouTube family, ਅੱਜ ਸਵੇਰ ਦਾ ਦਿਨ ਹੋ ਗਿਆ, ਕੁਛ ਕੱਲ ਦਾ ਵਲੌਗ ਸੀ, ਕੁਛ ਅੱਜ ਦਾ, ਤੇ ਆਪਾਂ ਇੱਥੇ ਹੀ ਵਲੌਗ the and ਕਰਦੇ ਆਂ। ਤੇ ਇਹ ਪਿੱਛੇ ਮੇਰੇ ਖਲਾਰਾ ਕੱਪੜੇ ਆ ਜਿਹੜੇ ਮੈਂ ਤਹਿ ਲਾਉਣ ਲਈ ਰੱਖੇ ਹੋਏ ਕੋਲ। ਬਾਕੀ ਮੇਰਾ ਕਿਚਨ ਦਾ ਸਾਰਾ ਕੰਮ ਹੋ ਗਿਆ ਹੈ, ਬੱਚਿਆਂ ਦੀ ਰੋਟੀ ਪਾਣੀ ਬਣ ਗਈ ਹੈ, ਬਸ ਅਸੀਂ ਰੋਟੀ ਇਕੱਲੇ ਫੁਲਕੇ ਬਣਾਉਣੇ ਆ, ਬਾਕੀ ਸਾਰਾ ਕੁਝ ਹੋ ਗਿਆ ਕੰਮ, ਜੋ ਪਾਣੀ ਠੰਡਾ ਕਰਨਾ, ਲੱਸੀ ਠੰਡੀ ਕਰਨੀ, ਸਾਰੇ ਕੰਮ ਟੋਟਲੀ ਹੋ ਗਿਆ। ਤੇ ਬੱਚੇ ਤਾਂ ਬਸ ਰੈਡੀ ਆ, ਉਹਨਾਂ ਦੀ ਨਾਸ਼ਤਾ ਹੋ ਗਿਆ। ਹੁਣ ਸਿਰਫ ਰਹਿ ਗਈ ਹੈ ਮੇਰੀ ਸਫਾਈ ਕਰਨ ਵਾਲੀ, ਤੇ ਉਹ ਕਰਦੇ ਆ। ਅੱਜ ਵਾਲੀ ਵੀਡੀਓ ਜਿਹੜੀ ਆ ਇਹ ਕੰਪਲੀਟ ਐਡਿਟ ਕਰਕੇ, ਕੰਪਲੀਟ ਕਰਕੇ ਐਡਿਟ ਕਰਕੇ ਪਾ ਕੇ ਫਿਰ ਮੈਂ ਫ੍ਰੀ ਹੋਊਂਗੀ ਤੇ ਫਿਰ ਅਸੀਂ ਸਾਫ ਸਫਾਈ ਦੇ ਕੰਮ 'ਚ ਲੱਗਾਂਗੇ। ਸੋ ਅੱਜ ਦੀ ਵੀਡੀਓ ਕਿਵੇਂ ਲੱਗੀ? ਕੁਝ ਕੁ ਅਸੀਂ ਕਲਿੱਪਸ, ਜਿਵੇਂ ਕਿ ਕੱਲ ਅਸੀਂ ਵੀਡੀਓ ਸ਼ੌਰਟ ਵੀਡੀਉ ਬਣਾਈਆਂ ਕੁਝ, ਤੇ ਕੁਝ ਅਸੀਂ ਜਿਵੇਂ ਸ਼ਾਰਟ ਫਿਲਮਸ ਕਹਿ ਕਹਿ ਲਓ, ਉਹ ਅਸੀਂ ਬਣਾਉਣੀਆਂ ਸ਼ੁਰੂ ਕੀਤੀਆਂ ਤੇ ਉਹਦੀਆਂ ਵਿੱਚ ਕਲਿੱਪਸ ਐਡ ਮਤਲਬ ਕੀਤੀਆਂ ਅਸੀਂ ਕਿਵੇਂ ਕਰਦੇ ਆ ਮਗਰ ਉਹ ਚੀਜ਼। ਤੇ ਕਿਵੇਂ ਦਾ ਲੱਗਦਾ ਤੁਹਾਨੂੰ? ਤੁਸੀਂ ਇੰਜੋਏ ਕਰਦੇ ਹੋ ਤਾਂ ਜ਼ਰੂਰ ਦੱਸਣਾ। ਵਲੌਗ ਵਧੀਆ ਲੱਗੇ ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੇ ਮਿਲਦੇ ਆ ਨੈਕਸਟ ਵਲੌਗ 'ਚ। ਬਾਏ।